ਕੋਈ ਸ਼ਾਂਤੀ ਰੱਖੋ ਤੇ ਗੱਲਬਾਤ
ਆਈਡੀ ਫੜਦਾ ਭਾਜੀ। ਸਾਇਲੈਂਟ, ਸਾਇਲੈਂਟ, ਸਾਇਲੈਂਟ ਭਾਜੀ, ਆਈਡੀ ਫੜਨਾ। ਹਾਂਜੀ, ਠੀਕ ਹੈ ਸਰ।
ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਜਥੇਦਾਰ ਸਾਹਿਬ ਨਾਲ ਜਿਹੜੀ ਮੁਲਾਕਾਤ, ਉਹ ਪੰਥਕ ਵਿਚਾਰਾਂ ਹੋਈਆਂ, ਪੰਥ ਦੇ ਮਸਲਿਆਂ ਤੇ, ਪੰਜਾਬ ਦੀ ਨੌਜਵਾਨੀ ਦੇ ਮਸਲਿਆਂ ਤੇ ਗੱਲਬਾਤ ਹੋਈ ਹੈ ਔਰ ਮੈਨੂੰ ਲੱਗਦਾ ਵੀ ਇਹਨੂੰ ਇੱਥੋਂ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਇਸ ਗੱਲ ਨੂੰ। ਦੇਖੋ, ਮੀਡੀਆ ਸੈਂਸੇਸ਼ਨ ਨਹੀਂ, ਉਸ ਬਾਰੇ ਸਾਡੀ ਕੋਈ ਵਿਚਾਰ ਨਹੀਂ, ਉਹ ਤੇ ਵੱਖਰਾ ਵਿਸ਼ਾ ਹੈ।
ਇੱਕ ਸਿੰਘ ਸਾਹਿਬ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਇਹ ਅਸੀਂ ਦਰਬਾਰ ਸਾਹਿਬ ਆਏ ਸੀ ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ 'ਚ
ਕੀ ਖਾਸ ਮੁੱਦਾ ਰਿਹਾ ਜੀ?
ਨਹੀਂ, ਖਾਸ ਮੁੱਦਾ ਸਾਡੀ ਨੌਜਵਾਨੀ ਦਾ ਹੀ ਰਿਹਾ।
ਜੀ।
ਹਾਂ, ਉਸ ਕੋਈ ਮੈਨੂੰ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮੁਲਾਕਾਤ ਆ, ਉਹ ਮੁਲਾਕਾਤ ਸਿੱਖਾਂ ਵਾਸਤੇ ਕੋਈ ਏਡੀ ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ।
ਫਾਈਟ ਚੱਲ ਰਹੀ ਹੈ।
ਸੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿਚਾਰ ਚਰਚਾ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ। ਠੀਕ ਹੈ, ਚੜ੍ਹਦੀ ਕਲਾ।
ਲਗਭਗ ਇੱਕ ਘੰਟਾ ਮੀਟਿੰਗ ਹੁੰਦੀ ਰਹੀ।
ਨਹੀਂ, ਅਸੀਂ ਉੱਥੇ ਜਲ ਪਾਣੀ ਵੀ ਛਕਿਆ, ਕੋਈ ਮੀਟਿੰਗ ਵਾਲਾ ਗੱਲ ਨਹੀਂ।
ਸਾਰੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਸੀ ਕਿ ਤੁਸੀਂ ਪਹਿਲੀ ਵਾਰ ਸਿੰਘ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਹੋ।
ਮੈਂ ਕਹਿੰਦਾ ਪਹਿਲੀ ਵਾਰ ਚਲੋ ਕਈ ਵਾਰ ਨਾ ਸਬੱਬ ਨਹੀਂ ਬਣਦਾ। ਅੱਗੇ ਵੀ ਦਰਬਾਰ ਸਾਹਿਬ ਆਏ, ਉਹ ਦਮਦਮਾ ਸਾਹਿਬ ਹੁੰਦੇ ਸੀ, ਅੱਜ ਕੁਦਰਤੀ ਸਬੱਬ, ਬਹੁਤ ਸੋਹਣੀ ਗੱਲਬਾਤ ਹੋਈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਸੁਖਾਵੇਂ ਮਾਹੌਲ 'ਚ ਹੋਈ ਵਧੀਆ ਗੱਲਬਾਤ,
ਦੇਖੋ, ਅਸੀਂ
ਤੁਹਾਨੂੰ ਲੱਗਦਾ ਕੋਈ ਨਵੀਂ ਸਤਬੰਦੀ ਬਣ ਸਕਦੀ ਹੈ ਸਿੰਘ ਸਾਹਿਬ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ?
ਕੀ ਬਣ ਸਕਦੀ?
ਕੋਈ ਨਵਾਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਸਕਦਾ, ਕੋਈ ਨਵੀਂ
ਕੋਈ ਡਿਵੈਲਪਮੈਂਟ ਨਵੀਂ ਹੋ ਸਕਦੀ ਹੈ।
ਨਹੀਂ, ਮੈਨੂੰ ਐ ਲੱਗਦਾ ਵੀ ਇਸ ਮੀਟਿੰਗ ਦੇ ਵਿੱਚ ਆਪਾਂ ਫਾਰਮਲ ਗੱਲਬਾਤ ਕੀਤੀ, ਕੋਈ ਸਟ੍ਰੈਟਜੀ, ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਥੋੜੀ ਦੇਖੋ, ਸ਼ਾਂਤੀ ਰੱਖੋ ਤੇ ਗੱਲਬਾਤ
ਆਈਡੀ ਫੜਦਾ ਭਾਜੀ। ਸਾਇਲੈਂਟ, ਸਾਇਲੈਂਟ, ਸਾਇਲੈਂਟ ਭਾਜੀ, ਆਈਡੀ ਫੜਨਾ। ਹਾਂਜੀ, ਠੀਕ ਹੈ ਸਰ।
ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਜਥੇਦਾਰ ਸਾਹਿਬ ਨਾਲ ਜਿਹੜੀ ਮੁਲਾਕਾਤ, ਉਹ ਪੰਥਕ ਵਿਚਾਰਾਂ ਹੋਈਆਂ, ਪੰਥ ਦੇ ਮਸਲਿਆਂ ਤੇ, ਪੰਜਾਬ ਦੀ ਨੌਜਵਾਨੀ ਦੇ ਮਸਲਿਆਂ ਤੇ ਗੱਲਬਾਤ ਹੋਈ ਹੈ ਔਰ ਮੈਨੂੰ ਲੱਗਦਾ ਵੀ ਇਹਨੂੰ ਇੱਥੋਂ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਇਸ ਗੱਲ ਨੂੰ। ਦੇਖੋ, ਮੀਡੀਆ ਸੈਂਸੇਸ਼ਨ ਨਹੀਂ ਬਣੀ।
ਇੱਕ ਸਿੰਘ ਸਾਹਿਬ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਨਹੀਂ, ਉਸ ਬਾਰੇ ਸਾਡੀ ਕੋਈ ਵਿਚਾਰ ਨਹੀਂ, ਉਹ ਤੇ ਵੱਖਰਾ ਵਿਸ਼ਾ ਹੈ। ਇਹ ਅਸੀਂ ਦਰਬਾਰ ਸਾਹਿਬ ਆਏ ਸੀ ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ 'ਚ
ਕੀ ਖਾਸ ਮੁੱਦਾ ਰਿਹਾ ਜੀ?
ਨਹੀਂ, ਖਾਸ ਮੁੱਦਾ ਸਾਡੀ ਨੌਜਵਾਨੀ ਦਾ ਹੀ ਰਿਹਾ।
ਜੀ।
ਹਾਂ, ਉਸ ਕੋਈ ਮੈਨੂੰ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮੁਲਾਕਾਤ ਆ, ਉਹ ਮੁਲਾਕਾਤ ਸਿੱਖਾਂ ਵਾਸਤੇ ਕੋਈ ਏਡੀ ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ।
ਫਾਈਟ ਚੱਲ ਰਹੀ ਹੈ।
ਸੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿਚਾਰ ਚਰਚਾ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ। ਠੀਕ ਹੈ, ਚੜ੍ਹਦੀ ਕਲਾ।
ਲਗਭਗ ਇੱਕ ਘੰਟਾ ਮੀਟਿੰਗ ਹੁੰਦੀ ਰਹੀ।
ਨਹੀਂ, ਅਸੀਂ ਉੱਥੇ ਜਲ ਪਾਣੀ ਵੀ ਛਕਿਆ, ਕੋਈ ਮੀਟਿੰਗ ਵਾਲਾ ਗੱਲ ਨਹੀਂ।
ਸਾਰੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਸੀ ਕਿ ਤੁਸੀਂ ਪਹਿਲੀ ਵਾਰ ਸਿੰਘ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਹੋ।
ਮੈਂ ਕਹਿੰਦਾ ਪਹਿਲੀ ਵਾਰ ਚਲੋ ਕਈ ਵਾਰ ਨਾ ਸਬੱਬ ਨਹੀਂ ਬਣਦਾ। ਅੱਗੇ ਵੀ ਦਰਬਾਰ ਸਾਹਿਬ ਆਏ, ਉਹ ਦਮਦਮਾ ਸਾਹਿਬ ਹੁੰਦੇ ਸੀ, ਅੱਜ ਇਸ ਕੁਦਰਤੀ ਸਬੱਬ, ਬਹੁਤ ਸੋਹਣੀ ਗੱਲਬਾਤ ਹੋਈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਸੁਖਾਵੇਂ ਮਾਹੌਲ 'ਚ ਹੋਈ ਵਧੀਆ ਗੱਲਬਾਤ,
ਦੇਖੋ, ਅਸੀਂ
ਤੁਹਾਨੂੰ ਲੱਗਦਾ ਕੋਈ ਨਵੀਂ ਸਤਬੰਦੀ ਬਣ ਸਕਦੀ ਹੈ ਸਿੰਘ ਸਾਹਿਬ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ?
ਕੀ ਬਣ ਸਕਦੀ?
ਕੋਈ ਨਵਾਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਸਕਦਾ, ਕੋਈ
ਕੋਈ ਡਿਵੈਲਪਮੈਂਟ ਨਵੀਂ ਹੋ
ਨਹੀਂ, ਮੈਨੂੰ
ਨਵੀਂ ਡਿਵੈਲਪਮੈਂਟ?
ਸਕਦੀ ਹੈ।
ਐ ਲੱਗਦਾ ਵੀ ਇਸ ਮੀਟਿੰਗ ਦੇ ਵਿੱਚ ਆਪਾਂ ਫਾਰਮਲ ਗੱਲਬਾਤ ਕੀਤੀ, ਕੋਈ ਸਟ੍ਰੈਟਜੀ, ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਅਜਨਾਲੇ ਨੂੰ ਲੈ ਕੇ।
ਥੋੜੀ।
ਦੇਖੋ, ਸ਼ਾਂਤੀ ਰੱਖੋ ਤੇ ਗੱਲਬਾਤ।
ਭਾਜੀ, ਆਈਡੀ ਫੜਦਾ, ਆਈਡੀ ਫੜਦਾ ਭਾਜੀ। ਸਾਇਲੈਂਟ, ਸਾਇਲੈਂਟ, ਸਾਇਲੈਂਟ ਭਾਜੀ, ਆਈਡੀ ਫੜਨਾ।
ਹਾਂਜੀ,
ਠੀਕ ਹੈ ਸਰ।
ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਜਥੇਦਾਰ ਸਾਹਿਬ ਨਾਲ ਜਿਹੜੀ ਮੁਲਾਕਾਤ, ਉਹ ਪੰਥਕ ਵਿਚਾਰਾਂ ਹੋਈਆਂ, ਪੰਥ ਦੇ ਮਸਲਿਆਂ ਤੇ, ਪੰਜਾਬ ਦੀ ਨੌਜਵਾਨੀ ਦੇ ਮਸਲਿਆਂ ਤੇ ਗੱਲਬਾਤ ਹੋਈ ਹੈ ਔਰ ਮੈਨੂੰ ਲੱਗਦਾ ਵੀ ਇਹਨੂੰ ਇੱਥੋਂ ਤੱਕ ਸੀਮਿਤ ਰੱਖਣਾ ਚਾਹੀਦਾ ਹੈ। ਦੇਖੋ, ਮੀਡੀਆ ਸੈਂਸੇਸ਼ਨ ਨਹੀਂ ਨਹੀਂ, ਉਸ ਬਾਰੇ ਸਾਡੀ ਕੋਈ ਵਿਚਾਰ ਨਹੀਂ, ਉਹ ਤੇ ਵੱਖਰਾ ਵਿਸ਼ਾ ਹੈ।
ਇੱਕ ਕਮੇਟੀ ਸਾਹਿਬ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਇਹ ਅਸੀਂ ਦਰਬਾਰ ਸਾਹਿਬ ਆਏ ਸੀ ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ
ਕੀ ਖਾਸ ਮੁੱਦਾ ਰਿਹਾ ਜੀ?
ਨਹੀਂ, ਖਾਸ ਮੁੱਦਾ ਸਾਡੀ ਨੌਜਵਾਨੀ ਦਾ ਹੀ ਰਿਹਾ।
ਜੀ,
ਹਾਂ, ਉਸ ਕੋਈ ਮੈਨੂੰ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮੁਲਾਕਾਤ ਆ, ਉਹ ਮੁਲਾਕਾਤ ਸਿੱਖਾਂ ਵਾਸਤੇ ਕੋਈ ਏਡੀ ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ।
ਫਾਈਟ ਚੱਲ ਰਹੀ ਹੈ।
ਸੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿਚਾਰ ਚਰਚਾ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ। ਠੀਕ ਹੈ, ਚੜ੍ਹਦੀ ਕਲਾ।
ਲਗਭਗ ਇੱਕ ਘੰਟਾ ਮੀਟਿੰਗ ਹੁੰਦੀ ਰਹੀ।
ਨਹੀਂ, ਅਸੀਂ ਉੱਥੇ ਜਲ ਪਾਣੀ ਵੀ ਛਕਿਆ, ਕੋਈ ਮੀਟਿੰਗ ਵਾਲਾ ਕਰ
ਸਾਰੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਸੀ ਕਿ ਤੁਸੀਂ ਪਹਿਲੀ ਵਾਰ ਸਿੰਘ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਹੋ।
ਮੈਂ ਕਹਿੰਦਾ ਪਹਿਲੀ ਵਾਰ ਚਲੋ ਕਈ ਵਾਰ ਨਾ ਸਬੱਬ ਨਹੀਂ ਬਣਦਾ। ਅੱਗੇ ਵੀ ਦਰਬਾਰ ਸਾਹਿਬ ਆਏ, ਉਹ ਦਮਦਮਾ ਸਾਹਿਬ ਹੁੰਦੇ ਸੀ, ਅੱਜ ਕੁਦਰਤੀ ਸਬੱਬ ਬਹੁਤ ਸੋਹਣੀ ਗੱਲਬਾਤ ਹੋਈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਸੁਖਾਵੇਂ ਮਾਹੌਲ 'ਚ ਹੋਈ ਵਧੀਆ ਗੱਲਬਾਤ,
ਦੇਖੋ, ਅਸੀਂ
ਤੁਹਾਨੂੰ ਲੱਗਦਾ ਕੋਈ ਨਵੀਂ ਸਤਬੰਦੀ ਬਣ ਸਕਦੀ ਹੈ ਸਿੰਘ ਸਾਹਿਬ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ?
ਕੀ ਬਣ ਸਕਦੀ?
ਕੋਈ ਨਵਾਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਸਕਦਾ, ਕੋਈ ਨਵੀਂ?
ਡਿਵੈਲਪਮੈਂਟ ਨਵੀਂ ਹੋ ਸਕਦੀ ਹੈ।
ਨਹੀਂ, ਮੈਨੂੰ ਐ ਲੱਗਦਾ ਵੀ ਇਸ ਮੀਟਿੰਗ ਦੇ ਵਿੱਚ ਆਪਾਂ ਫਾਰਮਲ ਗੱਲਬਾਤ ਕੀਤੀ, ਕੋਈ ਸਟ੍ਰੈਟਜੀ, ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਹੋਣੀ ਚਾਹੀਦੀ। ਦੇਖੋ, ਸ਼ਾਂਤੀ ਰੱਖੋ ਤੇ ਗੱਲਬਾਤ।
ਭਾਜੀ, ਆਈਡੀ ਫੜਦਾ, ਆਈਡੀ ਫੜਦਾ ਭਾਜੀ। ਸਾਇਲੈਂਟ, ਸਾਇਲੈਂਟ, ਸਾਇਲੈਂਟ ਭਾਜੀ, ਆਈਡੀ ਫੜਨਾ।
ਹਾਂਜੀ,
ਠੀਕ ਹੈ ਸਰ।
ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਜਥੇਦਾਰ ਸਾਹਿਬ ਨਾਲ ਜਿਹੜੀ ਮੁਲਾਕਾਤ, ਉਹ ਪੰਥਕ ਵਿਚਾਰਾਂ ਹੋਈਆਂ, ਪੰਥ ਦੇ ਮਸਲਿਆਂ ਤੇ, ਪੰਜਾਬ ਦੀ ਨੌਜਵਾਨੀ ਦੇ ਮਸਲਿਆਂ ਤੇ ਗੱਲਬਾਤ ਹੋਈ ਹੈ ਔਰ ਮੈਨੂੰ ਲੱਗਦਾ ਵੀ ਇਹਨੂੰ ਇੱਥੋਂ ਤੱਕ ਸੀਮਿਤ ਰੱਖਣਾ ਚਾਹੀਦਾ ਇਸ ਗੱਲ ਨੂੰ। ਦੇਖੋ, ਮੀਡੀਆ ਸੈਂਸੇਸ਼ਨ ਨਹੀਂ ਨਹੀਂ, ਉਸ ਬਾਰੇ ਸਾਡੀ ਕੋਈ ਵਿਚਾਰ ਨਹੀਂ, ਉਹ ਤੇ ਵੱਖਰਾ ਵਿਸ਼ਾ ਹੈ।
ਇੱਕ ਕਮੇਟੀ ਸਾਹਿਬ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਇਹ ਅਸੀਂ ਦਰਬਾਰ ਸਾਹਿਬ ਆਏ ਸੀ ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ
ਕੀ ਖਾਸ ਮੁੱਦਾ ਰਿਹਾ ਜੀ?
ਨਹੀਂ, ਖਾਸ ਮੁੱਦਾ ਸਾਡੀ ਨੌਜਵਾਨੀ ਦਾ ਹੀ ਰਿਹਾ।
ਜੀ,
ਹਾਂ, ਉਸ ਕੋਈ ਮੈਨੂੰ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮੁਲਾਕਾਤ ਆ, ਉਹ ਮੁਲਾਕਾਤ ਸਿੱਖਾਂ ਵਾਸਤੇ ਕੋਈ ਏਡੀ ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ।
ਫਾਈਟ ਚੱਲ ਰਹੀ ਹੈ।
ਸੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿਚਾਰ ਚਰਚਾ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ। ਠੀਕ ਹੈ, ਚੜ੍ਹਦੀ ਕਲਾ।
ਲਗਭਗ ਇੱਕ ਘੰਟਾ ਮੀਟਿੰਗ ਹੁੰਦੀ ਰਹੀ।
ਭਾਈ ਸਾਹਿਬ, ਥੋੜਾ
ਨਹੀਂ, ਅਸੀਂ ਉੱਥੇ ਜਲ ਪਾਣੀ ਵੀ ਛਕਿਆ, ਕੋਈ ਮੀਟਿੰਗ ਵਾਲਾ ਕਰ
ਸਾਰੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਸੀ ਕਿ ਤੁਸੀਂ ਪਹਿਲੀ ਵਾਰ ਸਿੰਘ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਹੋ।
ਮੈਂ ਕਹਿੰਦਾ ਪਹਿਲੀ ਵਾਰ ਚਲੋ ਕਈ ਵਾਰ ਨਾ ਸਬੱਬ ਨਹੀਂ ਬਣਦਾ। ਅੱਗੇ ਵੀ ਦਰਬਾਰ ਸਾਹਿਬ ਆਏ, ਉਹ ਦਮਦਮਾ ਸਾਹਿਬ ਹੁੰਦੇ ਸੀ, ਅੱਜ ਕੁਦਰਤੀ ਸਬੱਬ ਬਹੁਤ ਸੋਹਣੀ ਗੱਲਬਾਤ ਹੋਈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਸੁਖਾਵੇਂ ਮਾਹੌਲ 'ਚ ਹੋਈ ਵਧੀਆ ਗੱਲਬਾਤ,
ਦੇਖੋ, ਅਸੀਂ
ਤੁਹਾਨੂੰ ਲੱਗਦਾ ਕੋਈ ਨਵੀਂ ਸਤਬੰਦੀ ਬਣ ਸਕਦੀ ਹੈ ਸਿੰਘ ਸਾਹਿਬ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ?
ਕੀ ਬਣ ਸਕਦੀ?
ਕੋਈ ਨਵਾਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਸਕਦਾ, ਕੋਈ ਨਵੀਂ
ਕੋਈ ਡਿਵੈਲਪਮੈਂਟ ਨਵੀਂ ਹੋ ਸਕਦੀ ਹੈ।
ਨਹੀਂ, ਮੈਨੂੰ ਐ ਲੱਗਦਾ ਵੀ ਇਸ ਮੀਟਿੰਗ ਦੇ ਵਿੱਚ ਆਪਾਂ ਫਾਰਮਲ ਗੱਲਬਾਤ ਕੀਤੀ, ਕੋਈ ਸਟ੍ਰੈਟਜੀ, ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਡਿਵੈਲਪਮੈਂਟ?
ਦੇਖੋ, ਸ਼ਾਂਤੀ ਰੱਖੋ ਤੇ ਗੱਲਬਾਤ।
ਸਾਇਲੈਂਟ, ਸਾਇਲੈਂਟ, ਸਾਇਲੈਂਟ। ਭਾਜੀ, ਆਈਡੀ ਫੜਨਾ।
ਹਾਂਜੀ,
ਠੀਕ ਹੈ ਸਰ।
ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਜਥੇਦਾਰ ਸਾਹਿਬ ਨਾਲ ਜਿਹੜੀ ਮੁਲਾਕਾਤ, ਉਹ ਪੰਥਕ ਵਿਚਾਰਾਂ ਹੋਈਆਂ, ਪੰਥ ਦੇ ਮਸਲਿਆਂ ਤੇ, ਪੰਜਾਬ ਦੀ ਨੌਜਵਾਨੀ ਦੇ ਮਸਲਿਆਂ ਤੇ ਗੱਲਬਾਤ ਹੋਈ ਹੈ ਔਰ ਮੈਨੂੰ ਲੱਗਦਾ ਵੀ ਇਹਨੂੰ ਇੱਥੋਂ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਇਸ ਗੱਲ ਨੂੰ। ਦੇਖੋ, ਮੀਡੀਆ ਸੈਂਸੇਸ਼ਨ ਨਹੀਂ, ਉਸ ਬਾਰੇ ਸਾਡੀ ਕੋਈ ਵਿਚਾਰ ਨਹੀਂ, ਉਹ ਤੇ ਵੱਖਰਾ ਵਿਸ਼ਾ ਹੈ।
ਇੱਕ ਸਿੰਘ ਸਾਹਿਬ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਇਹ ਅਸੀਂ ਦਰਬਾਰ ਸਾਹਿਬ ਆਏ ਸੀ ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ
ਕੀ ਖਾਸ ਮੁੱਦਾ ਰਿਹਾ ਜੀ?
ਨਹੀਂ, ਖਾਸ ਮੁੱਦਾ ਸਾਡੀ ਨੌਜਵਾਨੀ ਦਾ ਹੀ ਰਿਹਾ।
ਜੀ,
ਆਹੋ, ਉਸ ਕੋਈ ਮੈਨੂੰ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮੁਲਾਕਾਤ ਆ, ਉਹ ਮੁਲਾਕਾਤ ਸਿੱਖਾਂ ਵਾਸਤੇ ਕੋਈ ਏਡੀ ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ।
ਫਾਈਟ ਚੱਲ ਰਹੀ ਹੈ।
ਸੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿਚਾਰ ਚਰਚਾ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ। ਠੀਕ ਹੈ, ਚੜ੍ਹਦੀ ਕਲਾ।
ਲਗਭਗ ਇੱਕ ਘੰਟਾ ਮੀਟਿੰਗ ਹੁੰਦੀ ਰਹੀ।
ਨਹੀਂ, ਅਸੀਂ ਉੱਥੇ ਜਲ ਪਾਣੀ ਵੀ ਛਕਿਆ, ਕੋਈ ਮੀਟਿੰਗ ਵਾਲਾ ਕੰਮ ਨਹੀਂ।
ਸਾਰੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਸੀ ਕਿ ਤੁਸੀਂ ਪਹਿਲੀ ਵਾਰ ਸਿੰਘ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਹੋ।
ਮੈਂ ਕਹਿੰਦਾ ਪਹਿਲੀ ਵਾਰ ਚਲੋ ਕਈ ਵਾਰ ਨਾ ਸਬੱਬ ਨਹੀਂ ਬਣਦਾ। ਅੱਗੇ ਵੀ ਦਰਬਾਰ ਸਾਹਿਬ ਆਏ, ਉਹ ਦਮਦਮਾ ਸਾਹਿਬ ਹੁੰਦੇ ਸੀ, ਅੱਜ ਕੁਦਰਤੀ ਸਬੱਬ, ਬਹੁਤ ਸੋਹਣੀ ਗੱਲਬਾਤ ਹੋਈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਸੁਖਾਵੇਂ ਮਾਹੌਲ 'ਚ ਹੋਈ ਵਧੀਆ ਗੱਲਬਾਤ,
ਦੇਖੋ, ਅਸੀਂ
ਤੁਹਾਨੂੰ ਲੱਗਦਾ ਕੋਈ ਨਵੀਂ ਸਫਬੰਦੀ ਬਣ ਸਕਦੀ ਹੈ ਸਿੰਘ ਸਾਹਿਬ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ?
ਕੀ ਬਣ ਸਕਦੀ?
ਕੋਈ ਨਵਾਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਸਕਦਾ ਹੈ, ਕੋਈ ਨਵੀਂ
ਕੋਈ ਡਿਵੈਲਪਮੈਂਟ ਨਵੀਂ ਹੋ ਸਕਦੀ ਹੈ।
ਨਹੀਂ, ਮੈਨੂੰ ਐ ਲੱਗਦਾ ਵੀ ਇਸ ਮੀਟਿੰਗ ਦੇ ਵਿੱਚ ਆਪਾਂ ਫਾਰਮਲ ਗੱਲਬਾਤ ਕੀਤੀ, ਕੋਈ ਸਟ੍ਰੈਟਜੀ, ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਥੋੜ੍ਹੀ ਦੇਖੋ, ਸ਼ਾਂਤੀ ਰੱਖੋ ਤੇ ਗੱਲਬਾਤ।
ਸਾਇਲੈਂਟ, ਸਾਇਲੈਂਟ, ਸਾਇਲੈਂਟ। ਭਾਜੀ, ਆਈਡੀ ਫੜਨਾ।
ਹਾਂਜੀ,
ਠੀਕ ਹੈ ਸਰ।
ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਜਥੇਦਾਰ ਸਾਹਿਬ ਨਾਲ ਜਿਹੜੀ ਮੁਲਾਕਾਤ, ਉਹ ਪੰਥਕ ਵਿਚਾਰਾਂ ਹੋਈਆਂ, ਪੰਥ ਦੇ ਮਸਲਿਆਂ ਤੇ, ਪੰਜਾਬ ਦੀ ਨੌਜਵਾਨੀ ਦੇ ਮਸਲਿਆਂ ਤੇ ਗੱਲਬਾਤ ਹੋਈ ਹੈ ਔਰ ਮੈਨੂੰ ਲੱਗਦਾ ਵੀ ਇਹਨੂੰ ਇੱਥੋਂ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਇਸ ਗੱਲ ਨੂੰ। ਦੇਖੋ, ਮੀਡੀਆ ਸੈਂਸੇਸ਼ਨ ਨਹੀਂ ਨਹੀਂ, ਉਸ ਬਾਰੇ ਸਾਡੀ ਕੋਈ ਵਿਚਾਰ ਨਹੀਂ, ਉਹ ਤੇ ਵੱਖਰਾ ਵਿਸ਼ਾ ਹੈ।
ਇੱਕ ਸਿੰਘ ਸਾਹਿਬ ਵੱਲੋਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਿਆ ਹੈ।
ਇਹ ਅਸੀਂ ਦਰਬਾਰ ਸਾਹਿਬ ਆਏ ਸੀ ਤੇ ਦਰਸ਼ਨ ਮੇਲੇ ਕਰਨ ਤੋਂ ਬਾਅਦ
ਕੀ ਖਾਸ ਮੁੱਦਾ ਰਿਹਾ ਜੀ?
ਨਹੀਂ, ਖਾਸ ਮੁੱਦਾ ਸਾਡੀ ਨੌਜਵਾਨੀ ਦਾ ਹੀ ਰਿਹਾ।
ਜੀ,
ਆਹੋ, ਉਸ ਕੋਈ ਮੈਨੂੰ ਲੱਗਦਾ ਵੀ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮੁਲਾਕਾਤ ਆ, ਉਹ ਮੁਲਾਕਾਤ ਸਿੱਖਾਂ ਵਾਸਤੇ ਕੋਈ ਏਡੀ ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ, ਸੈਂਸੇਸ਼ਨ ਦਾ ਮੁੱਦਾ ਨਹੀਂ ਹੋਣਾ ਚਾਹੀਦਾ।
ਫਾਈਟ ਚੱਲ ਰਹੀ ਹੈ।
ਸੋ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਵਿਚਾਰ ਚਰਚਾ ਜਿਹੜੀ ਉਹ ਹੁੰਦੀ ਰਹਿਣੀ ਚਾਹੀਦੀ। ਠੀਕ ਹੈ, ਚੜ੍ਹਦੀ ਕਲਾ।
ਲਗਭਗ ਇੱਕ ਘੰਟਾ ਮੀਟਿੰਗ ਹੁੰਦੀ ਰਹੀ।
ਨਹੀਂ, ਅਸੀਂ ਉੱਥੇ ਜਲ ਪਾਣੀ ਵੀ ਛਕਿਆ, ਕੋਈ ਮੀਟਿੰਗ ਵਾਲਾ ਕੰਮ ਨਹੀਂ।
ਸਾਰੀਆਂ ਨਜ਼ਰਾਂ ਤੁਹਾਡੇ ਤੇ ਟਿਕੀਆਂ ਸੀ ਕਿ ਤੁਸੀਂ ਪਹਿਲੀ ਵਾਰ ਸਿੰਘ ਸਾਹਿਬ ਨਾਲ ਮੁਲਾਕਾਤ ਕਰਨ ਪਹੁੰਚੇ ਹੋ।
ਮੈਂ ਕਹਿੰਦਾ ਪਹਿਲੀ ਵਾਰ ਚਲੋ ਕਈ ਵਾਰ ਨਾ ਸਬੱਬ ਨਹੀਂ ਬਣਦਾ। ਅੱਗੇ ਵੀ ਦਰਬਾਰ ਸਾਹਿਬ ਆਏ, ਉਹ ਦਮਦਮਾ ਸਾਹਿਬ ਹੁੰਦੇ ਸੀ, ਅੱਜ ਇਸ ਕੁਦਰਤੀ ਸਬੱਬ, ਬਹੁਤ ਸੋਹਣੀ ਗੱਲਬਾਤ ਹੋਈ, ਮਹਾਰਾਜ ਨੇ ਕਿਰਪਾ ਕੀਤੀ ਹੈ।
ਸੁਖਾਵੇਂ ਮਾਹੌਲ 'ਚ ਹੋਈ ਵਧੀਆ ਗੱਲਬਾਤ,
ਦੇਖੋ, ਅਸੀਂ
ਤੁਹਾਨੂੰ ਲੱਗਦਾ ਕੋਈ ਨਵੀਂ ਸਫਬੰਦੀ ਬਣ ਸਕਦੀ ਹੈ ਸਿੰਘ ਸਾਹਿਬ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ?
ਕੀ ਬਣ ਸਕਦੀ?
ਕੋਈ ਨਵਾਂ ਇੱਕ ਨਵਾਂ ਅਧਿਆਇ ਸ਼ੁਰੂ ਹੋ ਸਕਦਾ ਹੈ, ਕੋਈ ਨਵੀਂ ਡਿਵੈਲਪਮੈਂਟ?
ਕੋਈ ਡਿਵੈਲਪਮੈਂਟ ਨਵੀਂ ਹੋ ਸਕਦੀ ਹੈ।
ਨਹੀਂ, ਮੈਨੂੰ ਐ ਲੱਗਦਾ ਵੀ ਇਸ ਮੀਟਿੰਗ ਦੇ ਵਿੱਚ ਆਪਾਂ ਫਾਰਮਲ ਗੱਲਬਾਤ ਕੀਤੀ, ਕੋਈ ਸਟ੍ਰੈਟਜੀ, ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ।